ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada Post ਦੇ 55,000 ਵਰਕਰਾਂ ਦੀ ਹੜਤਾਲ ਜੋ ਕਿ ਨਵੰਬਰ 15 ਤੋਂ ਜਾਰੀ ਹੈ, ਉਹ ਚੌਥੇ ਹਫ਼ਤੇ ਦੇ ਵਿੱਚ ਹੁਣ ਦਾਖਲ ਹੋ ਚੁੱਕੀ ਹੈ। ਇਸ ਦਰਮਿਆਨ ਕੰਪਨੀ ਅਤੇ Canadian Union of Postal Workers ਵਿਚਕਾਰ ਗੈਰ ਰਸਮੀ ਬਹਿਸ ਮੁੜ ਸ਼ੁਰੂ ਹੋਈ ਹੈ। ਹਾਲਾਂਕਿ ਦੋਵੇਂ ਧਿਰਾਂ ਵਿਚਕਾਰ ਕੋਈ ਅਧਿਕਾਰਤ ਵਾਤਾਵਰਣ ਨਹੀਂ ਬਣਿਆ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਸੰਘਰਸ਼ ਰਾਹਤਕਾਰੀ ਮੰਤਰੀ ਦੀ ਮਦਦ ਦੇ ਨਾਲ ਦੋਵਾਂ ਧਿਰਾਂ ਨੇ ਪ੍ਰਸਤਾਵਾਂ ਅਤੇ ਜਵਾਬੀ ਪ੍ਰਸਤਾਵਾਂ ਦਾ ਆਦਾਨ-ਪ੍ਰਦਾਨ ਕੀਤਾ। CUPW ਦੇ ਪ੍ਰਧਾਨ ਜੈਨ ਸਿੰਪਸਨ ਨੇ ਕਿਹਾ ਕਿ ਯੂਨੀਅਨ ਨੇ ਕੰਪਨੀ ਦੇ ਤਾਜ਼ਾ ਪ੍ਰਸਤਾਵਾਂ ਦੀ ਸਮੀਖਿਆ ਕੀਤੀ ਅਤੇ ਜਲਦ ਹੀ ਮਾਧਿਅਮ ਦੇ ਰਾਹੀਂ ਜਵਾਬ ਦੇਵੇਗੀ। ਉਹਨਾਂ ਦੱਸਿਆ ਕਿ CUPW ਮਜ਼ਬੂਤੀ ਦੇ ਨਾਲ ਅਧਿਕਾਰਤ ਗੱਲਬਾਤ ਦੁਬਾਰਾ ਸ਼ੁਰੂ ਕਰਨ ਦੇ ਲਈ ਵਚਨਬੱਧ ਹੈ। ਦੂਜੇ ਪਾਸੇ ਕੈਨੇਡਾ ਪੋਸਟ ਦੇ ਬੁਲਾਰੇ ਨੇ ਕਿਹਾ ਕਿ ਕੰਪਨੀ ਨੇ ਆਪਣੇ ਮਾਡਲ ਵਿੱਚ ਲਚਕੀਲਾਪਨ ਦਰਸਾਇਆ ਅਤੇ ਮਹੱਤਵਪੂਰਨ ਮੁੱਦਿਆਂ ਉੱਤੇ ਤਰੱਕੀ ਕੀਤੀ ਹੈ। ਕੈਨੇਡਾ ਪੋਸਟ ਨੇ ਦੋਵੇਂ ਯੂਨਿਟਾਂ, ਸ਼ਹਿਰੀ ਅਤੇ ਪਿੰਡ ਦੇ ਡਾਕ ਸੇਵਕਾਂ ਲਈ ਸਮਝੌਤਿਆਂ ਦੇ ਨੇੜੇ ਪਹੁੰਚਣ ਦੀ ਲੋੜ ਦੱਸਦੇ ਹੋਏ ਵਾਤਾਵਰਣ ਸੁਧਾਰਨ ਉੱਤੇ ਜ਼ੋਰ ਦਿੱਤਾ ਹੈ। ਇਹ ਗੈਰ ਅਧਿਕਾਰਤ ਗੱਲਬਾਤ ਪਿਛਲੇ ਹਫ਼ਤੇ ਮੰਡੀ ਮੰਤਰੀ ਸਟੀਵਨ ਮੈਕਨਿਨ ਦੇ ਵੱਲੋਂ ਦੋਵੇਂ ਪਾਸਿਆਂ ਨੂੰ ਬੰਦ ਕਮਰੇ ਵਿੱਚ ਤਿੱਖੇ ਸੁਨੇਹੇ ਦੇਣ ਤੋਂ ਬਾਅਦ ਸ਼ੁਰੂ ਹੋਈ। ਹਾਲਾਂਕਿ 28 ਨਵੰਬਰ ਤੋਂ ਬਾਅਦ ਕੋਈ ਅਧਿਕਾਰਤ ਗੱਲਬਾਤ ਨਹੀਂ ਹੋਈ। ਮੀਡੀਏਟਰ ਨੇ ਉਸ ਸਮੇਂ ਦੋਵੇਂ ਧਿਰਾਂ ਦੇ ਵਿਚਕਾਰਾਂ ਨੂੰ ਬਹੁਤ ਦੂਰ ਦੱਸਿਆ। ਹੜਤਾਲ ਦੇ ਕਾਰਨ ਛੋਟੇ ਕਾਰੋਬਾਰਾਂ ਅਤੇ ਉਪਭੋਗਤਾਵਾਂ ਦੇ ਲਈ ਹਾਲਾਤ ਮਸੀਹੀ ਤਿਉਹਾਰਾਂ ਦੇ ਮੌਕੇ ਉੱਤੇ ਬੇਹੱਦ ਖਰਾਬ ਹੋ ਰਹੇ ਨੇ। ਬਹੁਤ ਸਾਰੇ ਕਾਰੋਬਾਰਾਂ ਕੈਨੇਡਾ ਪੋਸਟ ਉੱਤੇ ਨਿਰਭਰ ਕਰਦੇ ਨੇ ਅਤੇ ਵਿਸ਼ਵਾਸਯੋਗ ਤਰੀਕੇ ਦੇ ਨਾਲ ਆਰਡਰ ਪਹੁੰਚਾਉਣ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਪ੍ਰਾਈਵੇਟ ਕੂਰੀਅਰ ਕੰਪਨੀਆਂ UPS ਅਤੇ ਪੁਰੋਲੇਟਰ ਨੇ ਵੀ ਕਈ ਕੂਰੀਅਰ ਕੰਪਨੀਆਂ ਦੇ ਆਰਡਰ ਲੈਣਾ ਬੰਦ ਕਰ ਦਿੱਤਾ ਹੈ। ਦੱਸ ਦਈਏ ਕਿ ਛੋਟੇ ਈ-ਕਾਮਰਸ ਬਾਜ਼ਾਰਾਂ ਦੇ ਲਈ ਮਨਸਤ ਕਮਾਈ ਕਰਨ ਵਾਲੀਆਂ ਕੰਪਨੀਆਂ ਜਿਵੇਂ ਕਿ ਈ-ਸ਼ਿਪਰ ਇਸ ਹੜਤਾਲ ਤੋਂ ਬਹੁਤ ਪ੍ਰਭਾਵਿਤ ਹੋਈਆਂ ਨੇ। Canada Federation of Independent Business ਦੇ ਮੁਖੀ ਡੈਨ ਕੇਲੀ ਨੇ ਕਿਹਾ ਕਿ ਕੰਪਨੀਆਂ ਲਈ ਪਹਿਲਾਂ ਹੀ ਹਾਲਾਤ ਸੰਘਰਸ਼ਕਾਰੀ ਸਨ, ਪਰ ਹੁਣ ਇਹ ਸਥਿਤੀ ਬੁਰੇ ਤੋਂ ਬਦਤਰ ਹੁੰਦੀ ਜਾ ਰਹੀ ਹੈ। ਦੋਵੇਂ ਪਾਸੇ ਆਪਣੇ ਸਥਾਨਾਂ ਉੱਤੇ ਖੜ੍ਹੇ ਹੋਏ ਨੇ। ਕੈਨੇਡਾ ਪੋਸਟ ਨੇ 4 ਸਾਲਾਂ ਦੌਰਾਨ 11.5% ਤਨਖਾਹ ਵਾਧਾ ਪ੍ਰਸਤਾਵਿਤ ਕੀਤਾ ਹੈ, ਜਦਕਿ CUPW 24% ਤਨਖਾਹ ਵਾਧੇ ਦੀ ਮੰਗ ਕਰ ਰਹੀ ਹੈ। ਕੰਪਨੀ ਹਫ਼ਤਾਵਾਰ ਡਿਲੀਵਰੀ ਅਤੇ ਹਿੱਸੇਦਾਰ ਟਾਈਮ ਸਟਾਫ ਦੇ ਪੱਖ ਵਿੱਚ ਹੈ, ਜਦਕਿ ਯੂਨੀਅਨ ਪੂਰਾ ਸਮਾਂ ਕੰਮ ਕਰਨ ਵਾਲਿਆਂ ਨੂੰ ਪ੍ਰੈਫਰੈਂਸ ਦੇਣ ਦੇ ਲਈ ਹਮਾਇਤ ਕਰ ਰਹੀ ਹੈ। ਦੱਸ ਦਈਏ, ਜੇਕਰ ਹੜਤਾਲ ਇਸ ਤਰ੍ਹਾਂ ਜਾਰੀ ਰਹੀ ਤਾਂ ਸਥਿਤੀ ਹਾਲੇ ਹੋਰ ਗੰਭੀਰ ਹੋ ਸਕਦੀ ਹੈ। ਸਰਕਾਰ ਦਾ ਮਕਸਦ ਦੋਵੇਂ ਧਿਰਾਂ ਨੂੰ ਇੱਕ ਸਧਾਰਨ ਪੱਧਰ ਉੱਤੇ ਲਿਜਾਣਾ ਹੈ, ਪਰ ਹੁਣ ਤੱਕ ਕਿਸੇ ਵੀ ਸਮਝੌਤੇ ਦੀ ਸੰਭਾਵਨਾ ਦਾ ਪਤਾ ਨਹੀਂ ਲੱਗ ਸਕਿਆ। Bureau report, channel Punjabi.